ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ, ਕੱਦ 5 ਫੁੱਟ 8 ਇੰਚ ਹੈ, ਉਮਰ 1980 ਦਾ ਜਨਮ ਹੈ ਜੀ। ਘਰ ਸ਼ਹਿਰ ਵਿੱਚ ਹੈ, ਇਕੱਲੇ ਰਹਿੰਦੇ ਹਨ ਜੀ। ਆਮਦਨ 2 ਲੱਖ ਦੀ ਹੈ ਜੀ ਸਾਲ ਦੀ। ਤਲਾਕਸ਼ੁਦਾ ਹੈ ਜੀ। ਇਹਨਾਂ ਨੂੰ ਵਿਧਵਾ ਜਾਂ ਤਲਾਕਸ਼ੁਦਾ ਲੜਕੀ ਦੀ ਲੋੜ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬੱਲ, ਜਨਮ 2000 ਦਾ ਹੈ ਜੀ, ਕੱਦ 6 ਫੁੱਟ ਹੈ, ਏਰੀਆ ਅੰਮ੍ਰਿਤਸਰ। ਵਰਕ ਪਰਮਿਟ ਤੇ ਕੈਨੇਡਾ ਰਹਿ ਰਹੇ ਨੇ ਜੀ। PR ਦੀ ਫਾਈਲ ਲੱਗੀ ਹੋਈ ਹੈ। ਜੋਬ ਕਰਦੇ ਨੇ ਜੀ ਟਰੱਕਿੰਗ ਦੀ। ਦੋ ਭਰਾ ਨੇ, ਦੋਵੇਂ ਕੈਨੇਡਾ ਰਹਿ ਰਹੇ ਨੇ। ਮਦਰ ਸਰਕਾਰੀ ਜੋਬ ਹੈ। ਜ਼ਮੀਨ 8 ਕਿੱਲੇ ਹੈ ਜੀ ਇਹਨਾਂ ਕੋਲ। ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ ਹੋਵੇ, ਕੈਨੇਡਾ ਵਿੱਚ PR ਹੋਵੇ ਜਾਂ ਪੰਜਾਬ ਤੋਂ ਹੋਵੇ, ਨੋ ਡਿਮਾਂਡ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕੱਦ 5 ਫੁੱਟ 6 ਇੰਚ, ਉਮਰ 24 ਸਾਲ, ਸਰਨੇਮ ਡੱਲੇ। ਦੋ ਦੁਕਾਨਾਂ ਨੇ ਜੀ ਇਹਨਾਂ ਦੀਆਂ। 1.75 ਕਿੱਲੇ ਜ਼ਮੀਨ ਹੈ। ਬਿਜ਼ਨਸ ਗੋਲਡ ਦਾ ਹੈ ਜੀ। ਪੜ੍ਹਾਈ 10 ਪਾਸ ਨੇ। ਪਰਿਵਾਰ ਵਿੱਚ ਮਦਰ, ਫਾਦਰ, ਦੋ ਸਿਬਲਿੰਗ ਹੈ ਜੀ, ਇੱਕ ਸਿਸਟਰ ਮੈਰਿਡ ਹੈ, ਪਿੰਡ ਜੋਰਟ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੈਨੇਡਾ PR, ਜਨਮ 2000 ਦਾ ਜੀ। ਸਟੱਡੀ +2 ਨਾਨ ਮੈਡੀਕਲ ਇੰਡੀਆ ਤੋਂ ਕੀਤੀ ਜੀ। ਕੈਨੇਡਾ ਵਿੱਚ ਹੈਲਥ ਕੇਅਰ ਡਿਪਲੋਮਾ ਕੀਤੀ ਹੈ ਜੀ ਇਹਨਾਂ ਨੇ। ਹਾਈਟ 5 ਫੁੱਟ 6 ਇੰਚ ਹੈ, ਕਾਸਟ ਜੱਟ ਸਿੱਖ। ਇੱਕ ਭਰਾ ਇੰਡੀਆ ਵਿੱਚ ਜੋਬ ਕਰਦਾ ਹੈ ਜੀ। ਕੁੜੀ ਕੈਨੇਡਾ ਵਿੱਚ ਹੈਲਥ ਕੇਅਰ ਦੀ ਜੋਬ ਕਰਦੀ ਹੈ। ਏਰੀਆ ਮੋਗਾ ਹੈ ਜੀ ਇਹਨਾਂ ਦਾ। ਰਿਸ਼ਤੇ ਲਈ ਉਹੀ ਸੰਪਰਕ ਕਰਨ ਜੀ ਜੋ ਭਰਾ ਨੂੰ ਰਿਸ਼ਤਾ ਕਰਵਾ ਸਕਣ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਇਹਨਾਂ ਦਾ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਜਰਮਨ ਵਿੱਚ ਪੱਕੀ ਹੈ। ਇਹਨਾਂ ਨੂੰ ਲੜਕਾ ਜਰਮਨ ਵਿੱਚ ਹੀ ਚਾਹੀਦਾ ਹੈ ਜੀ। ਲੜਕੀ ਦੀ ਉਮਰ 42 ਸਾਲ ਹੈ। ਲੜਕੀ SC ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਕਾਸਟ ਹਿੰਦੂ ਖੱਤਰੀ, ਇਕਲੌਤਾ ਲੜਕਾ ਹੈ, ਕੱਦ 5 ਫੁੱਟ 7 ਇੰਚ ਹੈ, ਜਨਮ 2000 ਦਾ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਸਟੋਰ ਕੈਨੇਡਾ ਵਿੱਚ ਹੈ ਜੀ। ਇੰਡੀਆ ਵਿੱਚ ਵੀ ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ। ਇਹਨਾਂ ਦਾ ਆਪਣਾ ਘਰ ਅਤੇ ਆਪਣੀ ਸ਼ਾਪ ਜਗਰਾਉਂ ਵਿੱਚ ਹੈ। ਆਪਣਾ ਇੱਕ ਘਰ ਕੈਨੇਡਾ ਵਿੱਚ ਹੈ। ਲੜਕਾ PR ਹੈ ਕੈਨੇਡਾ ਦਾ। ਮਦਰ ਵੀ ਕੈਨੇਡਾ ਵਿੱਚ ਹੈ ਜੀ। ਫਾਦਰ ਕੈਨੇਡਾ ਵਿੱਚ ਜੋਬ ਕਰਦੇ ਨੇ। ਇਹਨਾਂ ਨੂੰ ਲੜਕੀ ਖੂਬਸੂਰਤ ਸੁਸ਼ੀਲ ਚਾਹੀਦੀ ਹੈ। ਕੈਨੇਡੀਅਨ ਲੜਕੀ ਨੂੰ ਪਹਿਲ ਹੈ ਜੀ। ਹਿੰਦੂ ਅਤੇ ਸਿੱਖ ਫੈਮਿਲੀ ਕੰਟੈਕਟ ਕਰ ਸਕਦੇ ਨੇ। ਅਪਰ ਕਾਸਟ ਨੋ ਬਾਰ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਜਨਮ 23/7/1994 ਦਾ, ਗੋਤ ਭੁੱਲਰ, ਹਾਈਟ 6 ਫੁੱਟ ਹੈ ਜੀ, ਪੜ੍ਹਾਈ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇੱਕ ਪਲਾਟ ਹੈ। ਭਰਾ ਪੰਜਾਬ ਪੁਲਿਸ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਹੈ। ਇਹਨਾਂ ਨੂੰ ਕੁੜੀ ਸਿੰਪਲ ਚਾਹੀਦੀ ਹੈ, ਘਰੇਲੂ ਘਰੇਲੂ ਚਾਹੀਦੀ ਹੈ। ਡਿਮਾਂਡ ਕੋਈ ਨਹੀਂ ਹੈ ਜੀ। ਏਰੀਆ ਫਾਜ਼ਿਲਕਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕਥੂਰੀਆ ਕਾਸਟ ਹੈ ਜੀ। Date of birth 11/9/1990, time 3:45 AM, area Amritsar ਹੈ ਜੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ। ਕੰਮ ਕਰਦੇ ਨੇ ਜੀ production manager in private sector ਵਿੱਚ ਹੈ। ਸੈਲਰੀ 35,000 ਰੁਪਇਆ ਜੀ। ਹਾਈਟ 6 ਫੁੱਟ 2 ਇੰਚ ਹੈ। ਫੈਮਿਲੀ ਦੇ ਵਿੱਚ ਫਾਦਰ ਹੈ, ਮਦਰ ਹੈ ਜੀ, ਦੋ ਸਿਸਟਰ ਹੈ। ਇੱਕ ਸਿਸਟਰ ਮੈਰਿਡ ਹੈ ਜੀ, ਇੱਕ ਸੈਟਲ ਇਨ ਕੈਨੇਡਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ 16/10/1994, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, IT ਕੀਤੀ ਹੈ। ਕੰਮ ਕਰਦੇ ਨੇ ਜੀ founder of Ornamatics IT company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ, ਲੈਂਡ ਇਹਨਾਂ ਕੋਲ 35 ਏਕੜ ਹੈ। ਮਦਰ ਹਾਊਸਵਾਈਫ ਹੈ ਜੀ। ਹਾਈਟ 5 ਫੁੱਟ 7 ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ Sikh family, Arora family and general caste only. Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in IT sector, government job. ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਵਿਲੇਜ ਨਿਆਮੀਆ, ਡਿਸਟ੍ਰਿਕਟ ਮੋਹਾਲੀ। ਬੇਟਾ ਮੈਟ੍ਰਿਕ ਪਾਸ ਹੈ ਜੀ। ਕਾਸਟ ਰਾਮਦਾਸੀ ਸਿੱਖ ਹੈ। ਬਰਥ 1997 ਦਾ। ਜੌਬ ਕਰਦੇ ਨੇ ਜੀ ਸਵਰਾਜ ਫੈਕਟਰੀ ਵਿੱਚ 7 ਸਾਲ ਤੋਂ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਲੜਕੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਚਾਹੀਦੀ ਹੈ ਜੀ, ਚਾਹੇ ਗਰੀਬ ਘਰ ਦੀ ਹੋਵੇ। ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਐਨਆਰਆਈ ਬੇਟੀ ਦਾ ਹੈ ਜੀ। ਨੇਮ ਸਾਕਸ਼ੀ ਭਗਤ, ਫਾਦਰ ਦਲਜੀਤ ਕੁਮਾਰ ਹੈ ਜੀ। ਗੋਤ ਇਹਨਾਂ ਦੀ ਠਾਕੁਰ ਹੈ ਜੀ। ਡੇਟ ਆਫ ਬਰਥ 5/2/92 the birth ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਦੀ ਐਮਸੀਏ ਜੀ, ਸਿਟੀ ਜਲੰਧਰ ਹੈ। 2 ਸਾਲ ਦਾ diploma in cyber security at Canada Brampton ਤੋਂ ਕੀਤਾ ਹੈ ਜੀ। ਜੋਬ ਕਰਦੇ ਨੇ ਜੀ Air Canada company as supervisor. Height ਇਹਨਾਂ ਦੀ 5 ਫੁੱਟ 2 ਇੰਚ ਹੈ ਜੀ। ਫਾਦਰ ਜੋਬ ਕਰਦੇ ਨੇ ਜੀ, ਗਵਰਨਮੈਂਟ ਹੈ ਜੀ, ਗਵਰਨਮੈਂਟ ਰਿਟਾਇਰ ਨੇ। ਮਦਰ ਹਾਊਸਵਾਈਫ ਹੈ। ਸਿਬਲਿੰਗ ਹੈ ਜੀ, ਵਨ ਸਿਸਟਰ ਕੈਨੇਡਾ ਰਹਿੰਦੇ ਨੇ ਜੀ, ਵਨ ਬ੍ਰਦਰ ਇੰਡੀਆ ਹੈ ਜੀ। ਫੋਨ ਨੰਬਰ ਮੈਂਸ਼ਨ ਕੀਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੀ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਕੈਨੇਡਾ ਟੋਰਾਂਟੋ ਦਾ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ, ਐਨਆਰਆਈ ਬੇਟੀ ਦਾ ਹੈ ਜੀ। ਨੇਮ ਕੌਰ, ਕਾਸਟ ਰਾਮਦਾਸੀਆ ਸਿੱਖ ਹੈ ਜੀ। ਡੇਟ ਆਫ ਬਰਥ 2002 ਦੀ ਹੈ ਜੀ। ਹਾਈਟ 5 ਫੁੱਟ 7 Qualification BCA, ਦੋ ਐਲਡਰ ਬ੍ਰਦਰ ਨੇ ਜੀ, PR in Canada, well settled family ਜੀ। ਨੀਡ ਇਹਨਾਂ ਨੂੰ ਹੈ ਜੀ ਕੈਨੇਡਾ PR boy ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਏਰੀਆ ਇਹਨਾਂ ਦਾ ਜੀ ਫਰੀਦਕੋਟ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਜ 32 ਸਾਲ ਹੈ ਜੀ, ਕੱਦ 5 ਫੁੱਟ 3 ਇੰਚ ਹੈ, ਪੜ੍ਹਾਈ ਇਹਨਾਂ ਨੇ ਬੀਕਾਮ ਕੀਤੀ ਹੈ ਜੀ, ਕਾਸਟ ਖੱਤਰੀ ਹੈ। ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਮਦਰ ਮੈਰਿਜ ਦੇ ਬਾਅਦ ਕੈਨੇਡਾ ਜਾ ਰਹੇ ਹਨ। ਲੜਕੇ ਦਾ ਵਧੀਆ ਕਾਰੋਬਾਰ ਹੈ ਜੀ, ਵੈਲ ਸੈਟਲਡ ਲੜਕਾ ਹੈ। ਇਹਨਾਂ ਨੇ ਸ਼ਾਦੀ ਜਲਦੀ ਕਰਨੀ ਹੈ ਜੀ, ਸਿੰਪਲ ਮੈਰਿਜ ਕਰਨੀ ਹੈ। ਇਹਨਾਂ ਨੂੰ ਲੜਕੀ ਸਿੰਪਲ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਰੀਆ ਤਰਨਤਾਰਨ ਸਾਹਿਬ ਹੈ ਜੀ। ਡੇਟ ਆਫ ਬਰਥ 1998 ਹੈ। ਪੜ੍ਹਾਈ ਇਹਨਾਂ ਨੇ ਮਾਸਟਰ ਇਨ ਅਕਾਊਂਟਿੰਗ ਵਿੱਚ ਕੀਤੀ ਹੈ ਜੀ। ਇੱਕ ਸਿਸਟਰ ਹੈ, ਮੈਰਿਡ ਹੈ। ਕਾਸਟ ਜੱਟ ਹੈ ਜੀ, ਭੁੱਲਰ। ਹਾਈਟ 6 ਫੀਟ ਹੈ ਜੀ। Currently living in Australia. ਬੇਟੇ ਦੀ ਪੀਆਰ ਫਾਈਲ ਲੱਗੀ ਹੋਈ ਹੈ ਜੀ, ਜਲਦੀ ਹੀ ਮਿਲ ਜਾਏਗੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall, educated girl from Jatt Sikh family with similar family background. ਕੁੜੀ ਦੀ ਉਮਰ 20 ਤੋਂ 25 ਸਾਲ ਤੱਕ ਹੋਵੇ ਜੀ, ਹਾਈਟ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਕਾਸਟ ਢੀਂਗਰਾ, ਡੇਟ ਆਫ ਬਰਥ ਹੈ ਜੀ 17 ਅਗਸਤ 1998, ਬਰਥ ਟਾਈਮ ਹੈ ਜੀ 1:45 PM, area Phillaur ਹੈ ਜੀ। ਹਾਈਟ 6 ਫੁੱਟ 4 ਇੰਚ ਹੈ ਜੀ। Qualification Associate of Science, Canada. Job ਹੈ ਜੀ financial service advisor at Money Mart and shift manager at restaurant. Right now in Canada on work permit. Father businessman ਹੈ ਜੀ, ਮਦਰ ਹਾਊਸਵਾਈਫ ਹੈ, ਸਿਬਲਿੰਗ ਐਲਡਰ ਸਿਸਟਰ ਹੈ ਜੀ, ਨਸ਼ਾ ਰਹਿਤ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਲੜਕੀ ਚਾਹੀਦੀ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।